ਸਤਿ ਸ੍ਰੀ ਅਕਾਲ ਦੋਸਤੋ, ਹੋਰ ਠੀਕ ਹੋ ਬਾਈ ਸਾਰੇ? ਆਹ ਦੇਖੋ ਵੀ ਅੱਜ ਫੇਰ ਆਪਾਂ ਤੁਹਾਨੂੰ ਇੱਕ ਕੰਨਾ ਬਣਾ ਕੇ ਦਿਖਾਉਂਦੇ ਆ। ਇਹਦੇ 'ਚ ਵਿੰਗ ਆਪਾਂ ਹੋਰ ਹਿਸਾਬ ਨਾਲ ਪਾਵਾਂਗੇ। ਵਿੱਚ ਬਾਈ ਕੁਰਦ ਦੀ ਕਮੈਂਟਾਂ 'ਚ ਇਹਦੇ ਵਿੰਗ ਨਹੀਂ ਸਹੀ ਪਿਆ ਪਹਿਲਾਂ ਵਾਲੀ ਵੀਡੀਓ 'ਚ, ਜਿਹਦੇ 'ਚ ਆਪਾਂ ਨੇ ਤੁਹਾਨੂੰ ਕਮੈਂਟਾਂ 'ਚ ਪੁੱਛਿਆ ਸੀ ਵੀ ਇਹ ਕੀ ਹੈ। ਇਹ ਕੰਨਾ ਵੀ ਕਹਿ ਦਿੰਦੇ ਨੇ ਇਹਨੂੰ ਇਹਨੂੰ ਮਤਲਬ ਕਈ ਮਤਲਬ ਕਈ ਥਾਵੇਂ ਕੁਛ ਕਹਿ ਦਿੰਦੇ ਨੇ, ਵਿੱਚ ਇਹਨੂੰ ਊਟਣਾ ਕਹਿ ਦਿੰਦੇ ਨੇ, ਵਿੱਚ ਮਤਲਬ ਹੋਰ ਵੀ ਕੁਛ ਕੰਨਾ ਕੁਛ ਕਹਿ ਦਿੰਦੇ ਨੇ। ਅਤੇ ਇਹ ਦੇਖੋ ਆਪਾਂ ਨੇ ਟਾਹਲੀ ਦਾ ਕੱਢਿਆ, ਕਿਸੇ ਮਿੱਤਰ ਨੇ ਆਪਾਂ ਨੂੰ ਕਿਹਾ, ਕਹਿੰਦਾ ਯਾਰ ਵੀ ਵਧੀਆ ਬਣਾਉਣਾ। ਅਤੇ ਉਹ ਪਤਾ ਕਈ ਵਾਰ ਕੀ ਹੁੰਦਾ ਹੈਗਾ, ਬਣਾ ਤਾਂ ਸਾਰੇ ਹੀ ਵਧੀਆ ਲੈਂਦੇ ਨੇਗੇ, ਵੀ ਕਈ ਵਾਰ ਲੱਕੜ 'ਤੇ ਡਿਪੈਂਡ ਕਰਦਾ ਵੀ ਕਿੰਨੀ ਮੋਟੀ ਹੈਗੀ। ਵਿੰਗ ਤਾਂ ਜਿਹੋ ਜਿਹਾ ਜਿਹੋ ਜਿਹੀ ਲੱਕੜ ਹੁੰਦੀ ਕਈ ਵਾਰ ਉਹੋ ਜਿਹੇ ਹਿਸਾਬ ਨਾਲ ਵੀ ਪਾਉਣਾ ਪੈ ਜਾਂਦਾ ਹੈਗਾ। ਅਤੇ ਆਹ ਦੇਖੋ ਆਪਾਂ ਨੇ ਇਹਦੇ ਵਿੱਚ ਲੱਕੜ ਮਾੜੀ ਮੋਟੀ ਸੀ ਅਤੇ ਇਹਦੇ ਵਿੱਚ ਵਿੰਗ ਵੀ ਵਧੀਆ ਸੀਗਾ। ਅਤੇ ਇਹਦੇ 'ਚ ਆਪਾਂ ਨੇ ਵਿੰਗ ਪਾਇਆ ਹੈਗਾ ਇਕੱਲਾ ਸੈਂਟਰ ਸੈਂਟਰ 'ਚ ਵੀ ਵਿਚਾਲੇ ਵਿਚਾਲੇ ਵਿੰਗ ਪਾਇਆ ਹੈਗਾ, ਵੀ ਸਾਈਡਾਂ ਤੋਂ ਸਿੱਧਾ ਦਿਖਾਇਆ ਹੈ ਜਮਾਂ ਸਿਰਿਆਂ ਤੋਂ। ਦੇਖੋ ਕਿਵੇਂ ਲੱਗਦਾ, ਵਧੀਆ ਲੱਗਿਆ ਲਾਇਕ ਤੇ ਸ਼ੇਅਰ ਕਰ। ਆਹ ਜਿਹੜੇ ਆਪਾਂ ਨੇ ਮਤਲਬ ਅੰਦਰੋਂ ਲਾਹਿਆ ਹੈਗਾ, ਇਹ ਅੰਦਰੋਂ ਗੋਲ ਕਰਿਆ ਆਰੇ 'ਤੇ ਜਿਹੜਾ ਗਲ 'ਤੇ ਟਿਕਦਾ ਹੁੰਦਾ ਹੈਗਾ ਕੰਨੇ ਵਾਲੇ ਥਾਂ। ਆਹ ਮਤਲਬ ਜਿਹੜੇ ਆਪਾਂ ਨੇ ਲਾਹੇ ਨੇ ਲੰਬੇ ਲਾਹੇ ਨੇ, ਇਹਦੇ ਨਾਲੋਂ ਜਿਹੜਾ ਕੋਰ ਲਾਹੀ ਹੈਗੀ ਆਪਾਂ ਨੇ ਵੱਖਰਾ ਅੱਡ ਜੋੜ ਨਹੀਂ ਪਾਇਆ ਹੈਗਾ ਵੀ ਆਪਾਂ ਨੇ ਬਦਲ ਕੇ ਆਰੀ ਲਾਤੀ। ਇਹ ਇਹ ਵੀ ਇੱਕ ਕਲਾ ਹੀ ਹੁੰਦੀ ਹੈ ਵਾਹਿਗੁਰੂ ਦਿੱਤੀ ਹੋਈ। ਦੇਖੋ ਚੈੱਕ ਕਰੋ ਕਿਵੇਂ ਲੱਗਦਾ, ਵਧੀਆ ਲੱਗਿਆ ਲਾਇਕ ਤੇ ਸ਼ੇਅਰ ਕਰ ਦਿਓ। ਓਕੇ, ਧੰਨਵਾਦ।